ਲੋ ਜੀ, ਇੱਧਰ ਇਸ ਤਰ੍ਹਾਂ ਦੇ ਗਰਮ ਕਮੀਜ਼ਾਂ ਮਿਲ ਜੂਗੀਆਂ, ਜੋ ਤੁਸੀਂ ਦੇਖ ਸਕਦੇ ਹੋ। ਜੈਕਟਾਂ ਵਗੈਰਾ ਵੀ ਮਿਲ ਜੂਗੇ ਤੁਹਾਨੂੰ। ਕਾਫੀ ਮਟੀਰੀਅਲ ਇੱਥੇ ਗਰਮ ਤੇ ਦੇਖ ਸਕਦੇ ਹੋ, ਜੈਕਟਾਂ, ਕਮੀਜ਼ਾਂ, ਜੈਂਟਸ ਕਮੀਜ਼ਾਂ, ਜੈਂਟਸ ਜੈਕਟਾਂ ਵਗੈਰਾ, ਲੇਡੀਜ਼ ਜੈਕਟਾਂ ਮਿਲ ਜੂਗੇ ਤੁਹਾਨੂੰ ਕਾਫੀ ਸਸਤੀਆਂ। ਲੋ ਜੀ, ਕਾਫੀ ਇੱਥੇ ਵੀ ਤੁਹਾਨੂੰ ਜੈਕਟਾਂ ਮਿਲ ਜੂਗੀਆਂ, ਜੈਂਟਸ ਜੈਕਟਾਂ ਮਿਲ ਜੂਗੀਆਂ, ਕੋਟੀਆਂ ਮਿਲ ਜੂਗੀਆਂ, ਕੋਟ ਮਿਲ ਜੂਗੇ ਤੁਹਾਨੂੰ। ਸੌ ਸੌ ਰੁਪਏ ਵੀ ਸੇਲ ਲੱਗੀ ਹੋਈ ਆ। ਇਸ ਤਰ੍ਹਾਂ ਦੇ ਸੇਲਾਂ ਲੱਗੀਆਂ ਸੌ ਸੌ ਰੁਪਏ। ਇੱਧਰ ਡੇਢ ਡੇਢ ਸੌ ਨੂੰ ਸੇਲ ਲੱਗੀ ਹੋਈ ਆ, ਦੇਖ ਸਕਦੇ ਆ, ਡੇਢ ਸੌ ਨੂੰ। ਲੋ ਜੀ, ਇੱਧਰ ਡੇਢ ਡੇਢ ਸੌ ਦੇ ਦੋ ਲੱਗੇ ਹੋਏ ਆ। ਲੋ ਜੀ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਲੈ ਕੇ ਚੱਲੇ ਹਾਂ ਅਸੀਂ ਹੁਸ਼ਿਆਰਪੁਰ। ਹੁਸ਼ਿਆਰਪੁਰ ਵਿੱਚ ਘੰਟਾ ਘਰ ਸਾਈਡ ਲੱਗਦੀ ਹੈ, ਹਰ ਸੰਡੇ ਲੱਗਦੀ ਹੈ ਉੱਥੇ ਸੇਲ। ਹਰ ਐਤਵਾਰ ਦੇ ਐਤਵਾਰ ਘੰਟਾ ਘਰ ਸਾਈਡ ਲੱਗਦੀ ਹੈ ਸੇਲ। ਉਹ ਤੁਹਾਨੂੰ ਸੇਲ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਸ਼ਿਆਰਪੁਰ ਘੰਟਾ ਘਰ ਵੱਲ ਤੇ ਉੱਥੇ ਸੇਲ ਦਿਖਾਵਾਂਗੇ, ਜੋ ਹੋਊਗਾ ਪ੍ਰਾਈਜ਼ ਹੋਊਗੇ ਸਾਰਾ ਤੁਹਾਨੂੰ ਦੱਸਾਂਗੇ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਚੱਲਦੇ ਹਾਂ ਅੱਜ ਹੁਸ਼ਿਆਰਪੁਰ ਦੇ ਵਿੱਚ, ਹੁਸ਼ਿਆਰਪੁਰ ਦੀ ਸੇਲ ਤੁਹਾਨੂੰ ਦਿਖਾਉਂਦੇ ਹਾਂ। ਚਲੋ ਜੀ।
ਲੋ ਜੀ, ਇੱਥੇ ਤੁਹਾਨੂੰ ਜ- ਕਮੀਜ਼ਾਂ ਮਿਲ ਜੂਗੀਆਂ, ਜੈਂਟਸ ਕਮੀਜ਼ਾਂ ਮਿਲ ਜੂਗੀਆਂ, ਦੇਖ ਸਕਦੇ ਆ ਕਾਫੀ ਮੋਟੀਆਂ ਕਮੀਜ਼ਾਂ ਆ ਤੇ ਜੈਂਟਸ ਕਮੀਜ਼ਾਂ ਵੀ ਮਿਲ ਜੂਗੀਆਂ ਤੁਹਾਨੂੰ ਇੱਥੋਂ। ਇਹ ਹੈਗੀ ਹੈ ਜੀ ਸੰਡੇ ਸੇਲ, ਹੁਸ਼ਿਆਰਪੁਰ ਦੀ ਸੰਡੇ ਸੇਲ ਆ, ਜਿਹਦੇ ਵਿੱਚ ਤੁਹਾਨੂੰ ਬਹੁਤ ਸਸਤੇ ਕੱਪੜੇ ਮਿਲ ਜੂਗੇ ਜੀ। ਲਓ ਜੀ, ਇੱਥੇ ਗਰਮ ਸੂਟ ਵੀ ਤੁਹਾਨੂੰ ਮਿਲ ਜੂਗੇ। ਇੱਥੇ ਵੀ ਜੈਂਟਸ ਜੈਕਟਾਂ ਮਿਲ ਜੂਗੀਆਂ, ਲੇਡੀਜ਼ ਪਜਾਮੇ, ਟੋਪ ਵਗੈਰਾ ਸਾਰੇ ਤੁਹਾਨੂੰ ਮਿਲ ਜੂਗੇ ਤੇ ਲੇਡੀਜ਼ ਜੈਕਟਾਂ ਵੀ ਤੁਹਾਨੂੰ ਮਿਲ ਜੂਗੀਆਂ। ਕਾਫੀ ਸਸਤੀ ਸੇਲ ਲੱਗੀ ਹੋਈ ਹੈ, ਇੱਧਰ ਵੀ ਦੇਖ ਸਕਦੇ ਆ। ਤੇ ਲੋ ਜੀ, ਲੋ ਜੀ, ਇੱਧਰ ਵੀ ਸੌ ਸੌ ਰੁਪਏ ਸੇਲ ਲੱਗੀ ਹੋਈ ਆ ਲੇਡੀਜ਼ ਟੋਪ ਤੇ ਦੇਖ ਸਕਦੇ ਆ ਇੱਧਰ ਵੀ।
ਹਾਂਜੀ।
ਲੋ ਜੀ, ਇੱਧਰ ਜੁੱਤੀਆਂ ਤੁਹਾਨੂੰ ਮਿਲ ਜੂਗੀਆਂ, ਇੱਧਰ ਲੇਡੀਜ਼ ਟੋਪ ਇੱਧਰ ਵੀ ਤੁਹਾਨੂੰ ਮਿਲ ਜੂਗੇ। ਲੋ ਜੀ, ਇੱਧਰ ਵੀ ਸੌ ਸੌ ਰੁਪਏ ਸੇਲ ਲੱਗੀ ਹੋਈ ਹੈ, ਦੇਖ ਸਕਦੇ ਆ। ਤੇ ਇੱਧਰ ਵੀ ਸੌ ਸੌ ਰੁਪਏ ਸਾਰੇ ਲੇਡੀਜ਼ ਕੋਟੀਆਂ ਮਿਲ ਜੂਗੇ, ਲੇਡੀਜ਼ ਟੋਪ ਮਿਲ ਜੂਗੇ, ਸੌ ਸੌ ਰੁਪਏ ਸੇਲ ਲੱਗੀ ਹੋਈ ਹੈ। ਲੋ ਜੀ, ਹੁਸ਼ਿਆਰਪੁਰ ਦੀ ਮਾਰ। ਇੱਧਰ ਵੀ ਤੁਹਾਨੂੰ ਕੋਟੀਆਂ ਵਗੈਰਾ, ਲੇਡੀਜ਼ ਕੋਟੀਆਂ ਮਿਲ ਜੂਗੀਆਂ, ਦੇਖ ਸਕਦੇ। ਇੱਧਰ ਵੀ ਟੋਪ ਵਗੈਰਾ, ਲੇਡੀਜ਼ ਟੋਪ ਮਿਲ ਜੂਗੇ ਤੁਹਾਨੂੰ ਸੌ ਸੌ ਰੁਪਏ। ਇੱਧਰ ਵੀ ਪਜਾਮੇ ਵੀ ਮਿਲ ਜੂਗੇ ਤੁਹਾਨੂੰ ਤੇ ਦੇਖ ਸਕਦੇ ਕਾਫੀ ਸਸਤੀ ਸੇਲ ਲੱਗੀ ਹੋਈ ਹੈ। ਇੱਧਰ ਵੀ ਜੈਂਟਸ ਤੁਹਾਨੂੰ ਕੋਟੀਆਂ, ਜੈਕਟਾਂ ਵਗੈਰਾ ਮਿਲ ਜੂਗੇ, ਬੱਚਿਆਂ ਦੇ ਕੱਪੜੇ ਮਿਲ ਜੂਗੇ, ਜੈਂਟਸ ਪਜਾਮੇ ਮਿਲ ਜੂਗੇ, ਜੈਕਟਾਂ ਮਿਲ ਜੂਗੇ, ਦੇਖ ਸਕਦੇ ਆ। ਤੇ ਕਾਫੀ ਸੇਲ ਸਸਤੀ ਆ। ਤੇ ਲਹਿੰਗੇ ਵੀ ਤੁਹਾਨੂੰ ਪੰਜ ਪੰਜ ਸੌ ਨੂੰ ਮਿਲ ਜੂਗੇ, ਦੇਖ ਸਕਦੇ ਆ। ਤੇ ਬ੍ਰਾਈਡਲ ਲਹਿੰਗੇ ਆਰ ਕੇ ਆਰ ਕੇ ਲਹਿੰਗਾ ਹਾਊਸ ਦੇਖ ਸਕਦੇ ਆ ਸਾਹਮਣੇ ਇਹਨਾਂ ਦੇ ਬ੍ਰਾਈਡਲ ਲਹਿੰਗੇ, ਸ਼ੇਰਵਾਨੀਆਂ ਵਗੈਰਾ ਪੰਜ ਪੰਜ ਸੌ ਨੂੰ ਮਿਲਦੀਆਂ ਪਈਆਂ। ਲੋ ਜੀ, ਇੱਕ ਵਾਰੀ ਚੈੱਕ ਕਰੋ, ਪੰਜ ਪੰਜ ਸੌ ਨੂੰ ਲਹਿੰਗੇ ਔਰ ਸ਼ੇਰਵਾਨੀਆਂ।
ਤੇ ਇਹ ਹੈ ਕਸ਼ਮੀਰੀ ਬਾਜ਼ਾਰ ਹੁਸ਼ਿਆਰਪੁਰ ਦੇ ਵਿੱਚ, ਦੇਖ ਸਕਦੇ ਆ। ਤੇ ਪੰਜ ਪੰਜ ਸੌ ਨੂੰ ਪਾਰਟੀ ਵੇਅਰ ਲਹਿੰਗੇ, ਬ੍ਰਾਈਡਲ ਲਹਿੰਗੇ ਤੁਹਾਨੂੰ ਮਿਲ ਜੂਗਾ ਪੰਜ ਪੰਜ ਸੌ ਨੂੰ, ਦੇਖ ਸਕਦੇ ਸੇਲ ਲੱਗੀ ਹੋਈ ਆ ਪੰਜ ਪੰਜ ਸੌ ਨੂੰ। ਤੇ ਇੱਧਰ ਵੀ ਤੁਸੀਂ ਦੇਖੋ, ਸੇਲ ਲੱਗੀ ਹੋਈ ਹੈ ਪੰਜ ਪੰਜ ਸੌ ਨੂੰ। ਲਓ ਜੀ, ਲੋ ਜੀ, ਇੱਧਰ ਬ੍ਰਾਈਡਲ ਲਹਿੰਗੇ ਵੀ ਤੁਹਾਨੂੰ ਦੱਸਿਆ, ਪਾਰਟੀ ਵੇਅਰ ਲਹਿੰਗੇ ਲੈਣੇ, ਸ਼ੇਰਵਾਨੀਆਂ ਮਿਲ ਜਾਣੀਆਂ ਤੁਹਾਨੂੰ। ਆਰ ਕੇ ਲਹਿੰਗਾ ਹਾਊਸ ਜਿਊਲਰਸ, ਬ੍ਰਾਈਡਲ ਲਹਿੰਗੇ, ਸ਼ੇਰਵਾਨੀਆਂ, ਪਾਰਟੀ ਵੇਅਰ ਡਰੈਸਾਂ ਇੱਥੋਂ ਤੁਹਾਨੂੰ ਮਿਲ ਜੂਗੀਆਂ ਜੀ। ਦੇਖ ਸਕਦੇ ਆ ਸਾਹਮਣੇ ਆ ਵੀ ਪਾਰਟੀ ਵੇਅਰ ਪੰਜ ਪੰਜ ਸੌ ਨੂੰ। ਪ੍ਰੋਪਰ ਡਰੈਸ ਤੁਹਾਨੂੰ ਮਿਲ ਜੂਗੀ ਇੱਥੋਂ, ਪਾਰਟੀ ਵੇਅਰ ਡਰੈਸ, ਬ੍ਰਾਈਡਲ ਲਹਿੰਗੇ ਮਿਲ ਜੂਗੇ ਜੀ, ਦੇਖ ਸਕਦੇ ਆ। ਇੱਧਰ ਵੀ ਜੈਂਟਸ ਕਮੀਜ਼ਾਂ, ਮੋਟੀਆਂ ਕਮੀਜ਼ਾਂ ਦੇਖ ਸਕਦੇ ਆ, ਜੈਕਟਾਂ ਵਗੈਰਾ ਤੁਹਾਨੂੰ ਮਿਲ ਜੂਗੀਆਂ, ਦੇਖ ਸਕਦੇ ਆ। ਕਾਫੀ ਮੋਟੀਆਂ ਜੈਂਟਸ ਕਮੀਜ਼ਾਂ ਆ। ਲੋ ਜੀ, ਇਹ ਦੇਖੋ ਜੀ, ਚੈੱਕ ਕਰੋ, ਕਮੀਜ਼ਾਂ ਵਗੈਰਾ ਮਿਲ ਜੂਗੀਆਂ, ਦੇਖ ਸਕਦੇ। ਇੱਧਰ ਕਮੀਜ਼ਾਂ ਜੈਂਟਸ ਮਿਲ ਜੂਗੀਆਂ। ਇੱਧਰ ਸੌ ਸੌ ਰੁਪਏ ਸੇਲ ਲੱਗੀ ਹੋਈ ਆ। ਲੋ ਜੀ, ਇੱਧਰ ਬੱਚਿਆਂ ਦੇ ਕੱਪੜੇ ਤੁਹਾਨੂੰ ਸਾਢੇ ਤਿੰਨ ਤਿੰਨ ਸੌ ਨੂੰ ਮਿਲ ਜੂਗੇ। ਜੈਂਟਸ ਜੈਕਟਾਂ, ਲੇਡੀਜ਼ ਜੈਕਟਾਂ, ਟੋਪ ਵਗੈਰਾ ਤੁਹਾਨੂੰ ਸਾਰਾ ਇੱਥੋਂ ਮਿਲ ਜੂਗਾ ਹੁਸ਼ਿਆਰਪੁਰ ਦੀ ਮਾਰਕੀਟ ਚੋਂ। ਘੰਟਾ ਘਰ ਲੱਗੀ ਜੈਕਟਾਂ ਤੁਹਾਨੂੰ ਮਿਲ ਜੂਗੀਆਂ, ਦੇਖ ਸਕਦੇ ਆ। ਜੈਂਟਸ ਜੈਕਟਾਂ, ਲੇਡੀਜ਼ ਜੈਕਟਾਂ, ਸਾਰੀਆਂ ਜੈਕਟਾਂ ਤੁਹਾਨੂੰ ਮਿਲ ਜੂਗੀਆਂ, ਦੇਖ ਸਕਦੇ ਆ। ਲੋ ਜੀ, ਇਹ ਹੁਸ਼ਿਆਰਪੁਰ ਦੀ ਸੰਡੇ ਮਾਰਕੀਟ ਵਾ ਜੋ ਤੁਹਾਨੂੰ ਦਿਖਾ ਰਹੇ ਹਾਂ। ਹੁਸ਼ਿਆਰਪੁਰ ਦੀ ਸੰਡੇ ਮਾਰਕੀਟ, ਜਿਹਦੇ ਵਿੱਚ ਕਾਫੀ ਸਸਤੀਆਂ ਸੇਲਾਂ ਲੱਗੀਆਂ ਹੋਈਆਂ ਆ। ਤੇ ਪੰਜਾਬ ਬੂਟ ਹਾਊਸ ਵਾਲਿਆਂ ਦੇ ਤੁਹਾਨੂੰ ਜੁੱਤੀਆਂ ਕਾਫੀ ਮਿਲ ਜੂਗੀ, ਪਾਰਟੀ ਵੇਅਰ ਜੁੱਤੀਆਂ ਵੀ ਮਿਲ ਜੂਗੀਆਂ ਤੇ ਪਾਰਟੀ ਵੇਅਰ ਜੁੱਤੀਆਂ ਵੀ ਤੁਹਾਨੂੰ ਮਿਲ ਜੂਗੀ ਇੱਥੋਂ, ਦੇਖ ਸਕਦੇ ਆ। ਤੇ ਲੋ ਜੀ, ਲੋ ਜੀ, ਇਹਦੇ ਪੰਜ ਪੰਜ ਸੌ ਨੂੰ ਸੇਲ ਲੱਗੀ ਹੋਈ ਹੈ ਜੈਕਟਾਂ ਦੀ, ਦੇਖ ਸਕਦੇ ਆ। ਇੱਧਰ ਜੈਂਟਸ ਪਜਾਮੇ ਤੁਹਾਨੂੰ ਮਿਲ ਜੂਗੇ ਤੇ ਉੱਪਰ ਜੈਕਟਾਂ ਮਿਲ ਜੂਗੇ, ਦੇਖ ਸਕਦੇ ਆ। ਪਾਰਟੀ ਵੇਅਰ ਤੇ ਸੂਟ ਆ, ਦੇਖ ਸਕਦੇ ਆ। ਇੱਦਾਂ ਤੁਹਾਨੂੰ ਨਾਈਟ ਸੂਟ ਵੀ ਮਿਲ ਜੂਗੇ, ਦੇਖ ਸਕਦੇ ਆ। ਇੱਧਰ ਸਾਢੇ ਤਿੰਨ ਤਿੰਨ ਸੌ ਨੂੰ ਲੇਡੀਜ਼ ਕੋਟੀਆਂ ਲੱਗੀਆਂ ਹੋਈਆਂ, ਸਾਢੇ ਤਿੰਨ ਤਿੰਨ ਸੌ ਨੂੰ, ਦੇਖ ਸਕਦੇ ਆ। ਲੋ ਜੀ, ਇੱਧਰ ਇਹ ਕੋਟੀਆਂ ਲੱਗੀਆਂ ਹੋਈਆਂ ਸਾਢੇ ਤਿੰਨ ਤਿੰਨ ਸੌ ਨੂੰ, ਦੇਖ ਸਕਦੇ ਆ ਸਾਹਮਣੇ ਸਾਢੇ ਤਿੰਨ ਸੌ ਨੂੰ ਕੋਟੀਆਂ ਲੱਗੀਆਂ ਹੋਈਆਂ ਆ। ਤੇ ਇਸ ਤਰ੍ਹਾਂ ਦੀ ਕੋਟੀਆਂ ਤੁਹਾਨੂੰ ਮਿਲ ਜੂਗੀਆਂ ਸਾਢੇ ਤਿੰਨ ਤਿੰਨ ਸੌ ਨੂੰ, ਦੇਖ ਸਕਦੇ ਸਾਹਮਣੇ। ਲੋ ਜੀ, ਇਹ ਸਾਢੇ ਤਿੰਨ ਤਿੰਨ ਸੌ ਨੂੰ ਕੋਟੀਆਂ ਲੱਗੀਆਂ। ਆਣਾ ਕਿੱਥੇ ਆ? ਹੁਸ਼ਿਆਰਪੁਰ ਸੰਡੇ ਮਾਰਕੀਟ ਲੱਗੀ ਹੋਈ ਹੈ ਇੱਥੇ,
इनको आ जाएगा पतले स्टाफ ये।
ਤੇ ਦੇਖ ਸਕਦੇ ਆ। ਲੋ ਜੀ, ਇੱਧਰ ਵੀ ਤਿੰਨ ਤਿੰਨ ਸੌ ਨੂੰ ਤੁਹਾਨੂੰ ਕੋਟੀਆਂ ਮਿਲ ਜੂਗੀਆਂ, ਦੇਖ ਸਕਦੇ ਆ। ਤੇ ਕੋਟੀਆਂ ਇੱਥੇ ਵੀ ਤੁਹਾਨੂੰ ਤਿੰਨ ਤਿੰਨ ਸੌ ਨੂੰ ਮਿਲ ਜੂਗੀਆਂ। ਲੋ ਜੀ, ਤਿੰਨ ਤਿੰਨ ਸੌ ਨੂੰ ਲੱਗੀਆਂ ਹੋਈਆਂ ਕੋਟੀਆਂ, ਦੇਖ ਸਕਦੇ ਆ ਸਾਹਮਣੇ। ਤਿੰਨ ਤਿੰਨ ਸੌ ਨੂੰ ਹੁਸ਼ਿਆਰਪੁਰ ਦੇ ਵਿੱਚ ਕੋਟੀਆਂ ਲੱਗੀਆਂ ਹੋਈਆਂ, ਉੱਪਰ ਵੀ ਲੱਗੀਆਂ ਹੋਈਆਂ, ਦੇਖ ਸਕਦੇ। ਲੋ ਜੀ, ਲੈ ਜਾਓ ਇੱਕ ਵਾਰੀ। ਤਿੰਨ ਤਿੰਨ ਸੌ ਨੂੰ ਲੇਡੀਜ਼ ਕੋਟੀਆਂ ਲੱਗੀਆਂ ਹੋਈਆਂ, ਤਿੰਨ ਤਿੰਨ ਸੌ ਨੂੰ, ਦੇਖ ਸਕਦੇ ਆ ਸਾਹਮਣੇ।
ਲਓ ਜੀ, ਇੱਧਰ ਸਰਦੀਆਂ ਦੇ ਲੇਡੀਜ਼ ਲੇਡੀਜ਼ ਸਰਦੀਆਂ ਦੇ ਇਸ ਤਰ੍ਹਾਂ ਦੇ ਤੁਹਾਨੂੰ ਸੂਟ ਮਿਲ ਜੂਗੇ। ਸਾਹਮਣੇ ਜਿਸ ਤਰ੍ਹਾਂ ਟੰਗੇ ਹੋਏ ਆ, ਇਸ ਤਰ੍ਹਾਂ ਤੁਹਾਨੂੰ ਸੂਟ ਮਿਲ ਜੂਗੇ, ਦੇਖ ਸਕਦੇ ਆ। ਪੰਜ ਪੰਜ ਸੌ 'ਚ ਵੀ ਮਿਲ ਜੂਗੇ ਇਸ ਤਰ੍ਹਾਂ ਦੇ ਸੂਟ। ਲਓ ਜੀ, ਤੇ ਇੱਧਰ ਜੈਕਟਾਂ ਲੱਗੀਆਂ ਹੋਈਆਂ, ਜੈਂਟਸ ਜੈਕਟਾਂ ਲੱਗੀਆਂ ਹੋਈਆਂ, ਦੇਖ ਸਕਦੇ ਆ। ਸਾਹਮਣੇ ਜੈਂਟਸ ਜੈਕਟਾਂ ਮਿਲ ਜੂਗੀਆਂ। ਤੇ ਇੱਧਰ ਲੇਡੀਜ਼ ਸੂਟ ਆ, ਲੇਡੀਜ਼ ਸੂਟ, ਗਰਮ ਸੂਟ ਤੁਹਾਨੂੰ ਮਿਲ ਜੂਗੇ ਪੰਜ ਪੰਜ ਸੌ ਨੂੰ ਇਸ ਤਰ੍ਹਾਂ ਦੇ। ਤੇ ਇਸ ਤਰ੍ਹਾਂ ਲੈ ਜੈਂਟਸ ਜੈਕਟਾਂ ਆ, ਜੈਂਟਸ ਜੈਕਟਾਂ ਤੁਹਾਨੂੰ ਮਿਲ ਜੂਗੀਆਂ। ਲੋ ਜੀ, ਇੱਧਰ ਜੈਂਟਸ ਜੈਂਟਸ ਜੈਕਟਾਂ ਆ ਲੱਗੀਆਂ ਹੋਈਆਂ ਤੇ ਪੰਜ ਪੰਜ ਸੌ ਨੂੰ ਲੇਡੀਜ਼ ਜੈਂਟਸ ਜੈਕਟਾਂ ਲੱਗੀਆਂ ਹੋਈਆਂ। ਇਸ ਤਰ੍ਹਾਂ ਤੁਹਾਨੂੰ ਜੈਂਟਸ ਜੈਕਟਾਂ ਮਿਲ ਜੂਗੀਆਂ। ਬੂਟ ਵਗੈਰਾ ਲੱਗੇ ਹੋਏ, ਤੁਹਾਨੂੰ ਬੂਟ ਵੀ ਇੱਥੇ ਮਿਲ ਜੂਗੇ, ਲੇਡੀਜ਼ ਔਰ ਜੈਂਟਸ ਬੂਟ। ਇੱਧਰ ਵੀ ਲੇਡੀਜ਼ ਜੈਂਟਸ ਜੈਕਟਾਂ ਵਗੈਰਾ ਲੱਗੀਆਂ ਹੋਈਆਂ, ਪੰਜ ਪੰਜ ਸੌ ਨੂੰ ਪ੍ਰਾਈਸ। ਤੇ ਇੱਧਰ ਵੀ ਤੁਹਾਨੂੰ ਲੇਡੀਜ਼ ਜੈਂਟਸ ਕੋਟੀਆਂ, ਲੇਡੀਜ਼ ਕੋਟੀਆਂ, ਜੈਂਟਸ ਕੋਟ ਵਗੈਰਾ ਸਾਰਾ ਮਟੀਰੀਅਲ ਤੁਹਾਨੂੰ ਮਿਲ ਜੂਗੇ ਜੀ। ਲੋ ਜੀ, ਇੱਧਰ ਵੀ ਦੇਖੋ ਜੀ, ਇੱਧਰ ਵੀ ਤੁਹਾਨੂੰ ਮਿਲ ਜੂਗੇ, ਕਾਫੀ ਸਸਤੀ ਸੇਲ ਲੱਗੀ ਹੋਈ ਹੈ।
ਦੇ ਚਰਨਾਂ ਵਿੱਚ ਨਮਸਕਾਰ।
ਲੋ ਜੀ, ਇੱਧਰ ਵੀ ਜੈਂਟਸ ਜੈਕਟਾਂ, ਟੋਪ ਵਗੈਰਾ ਮਿਲ ਜੂਗੇ, ਦੇਖ ਸਕਦੇ ਜੈਕਟਾਂ ਮਿਲ ਜੂ। ਲੋ ਜੀ, ਇੱਧਰ ਵੀ ਲੇਡੀਜ਼ ਕੋਟੀਆਂ ਵਗੈਰਾ ਤੁਹਾਨੂੰ ਮਿਲ ਜੂਗੇ, ਸੂਟ ਵਗੈਰਾ ਮਿਲ ਜੂਗੇ, ਦੇਖ ਸਕਦੇ ਆ। ਲੋ ਜੀ, ਇੱਧਰ ਵੀ ਇਸ ਤਰ੍ਹਾਂ ਤੁਹਾਨੂੰ ਸੂਟ ਮਿਲ ਜੂਗਾ, ਅਣਸੀਤੇ ਸੂਟ ਇਸ ਤਰ੍ਹਾਂ ਮਿਲ ਜੂਗੇ, ਦੇਖ ਸਕਦੇ ਆ ਸਾਹਮਣੇ। ਇੱਧਰ ਇਸ ਤਰ੍ਹਾਂ ਦੇ ਬੱਚਿਆਂ ਦੇ ਕੱਪੜੇ ਵੀ ਸੌ ਸੌ ਨੂੰ ਸੇਲ ਲੱਗੀ ਹੋਈ ਹੈ, ਦੇਖ ਸਕਦੇ ਆ ਸਾਹਮਣੇ ਕਾਫੀ ਲੱਗੀ ਹੋਈ ਸੇਲ। ਲੋ ਜੀ, ਇੱਧਰ ਵੀ ਕੋਟੀਆਂ ਲੇਡੀਜ਼ ਤੇ ਜੈਂਟਸ ਪਜਾਮੇ ਤੁਹਾਨੂੰ ਮਿਲ ਜੂਗੇ, ਕਾਫੀ ਮੋਟੇ ਪਜਾਮੇ ਆ, ਦੇਖ ਸਕਦੇ ਆ। ਜੈਂਟਸ ਪਜਾਮੇ ਵੀ ਤੁਹਾਨੂੰ ਮਿਲ ਜੂਗੇ। ਤੇ ਇੱਧਰ ਵੀ ਲੱਗੇ ਹੋਏ ਆ ਜੈਂਟਸ ਬੱਚਿਆਂ ਦੇ ਕੱਪੜੇ। ਲੋ ਜੀ, ਬਹੁਤ ਸਸਤੇ ਲੱਗੀ ਹੋਈ ਹੈ ਸੇਲ ਵੀ, ਤੁਹਾਨੂੰ ਕਾਫੀ ਸਸਤੀਆਂ ਸੇਲਾਂ ਲੱਗੇ ਹੋਏ, ਸੌ ਸੌ ਰੁਪਏ। ਦੇਖੋ ਜੀ, ਲੋ ਜੀ, ਸੌ ਸੌ ਲੇਡੀਜ਼ ਟੋਪ ਤੁਹਾਨੂੰ ਮਿਲ ਜੂਗੇ ਸੌ ਸੌ ਨੂੰ। ਲੋ ਜੀ, ਸੌ ਸੌ ਰੁਪਏ। ਲੋ ਜੀ, ਸੌ ਸੌ ਦੇ ਲੇਡੀਜ਼ ਟੋਪ ਤੁਹਾਨੂੰ ਮਿਲ ਜੂਗਾ, ਕੋਟੀਆਂ ਵਗੈਰਾ ਟੋਪ ਮਿਲ ਜੂਗੇ ਸੌ ਸੌ ਰੁਪਏ। ਇੱਧਰ ਵੀ ਸੇਲ ਮੇਲਾ ਲੱਗਾ ਹੈ, ਵੀਹ ਵੀਹ ਪਰਸੈਂਟ ਡਿਸਕਾਊਂਟ ਤੇ ਲੱਗੇ ਹੋਏ, ਦੇਖ ਸਕਦੇ ਆ ਸਾਹਮਣੇ ਵੀਹ ਪਰਸੈਂਟ ਡਿਸਕਾਊਂਟ ਤੇ। ਜੇ ਜੈਂਟਸ ਪਜਾਮੇ ਵਗੈਰਾ ਜੈਕਟਾਂ ਤੁਹਾਨੂੰ ਮਿਲ ਜੂਗੇ, ਕਾਫੀ ਮੋਟੀਆਂ ਜੈਕਟਾਂ। ਇਹ ਦੇਖੋ ਜੀ, ਪਜਾਮੇ ਦੇਖੋ ਕਾਫੀ ਮੋਟੇ ਆ, ਦੇਖ ਸਕਦੇ ਆ ਜੈਕਟਾਂ ਲੱਗੀਆਂ ਹੋਈਆਂ ਕਾਫੀ। ਲਓ ਜੀ, ਇੱਧਰ ਜੁੱਤੀਆਂ ਵਗੈਰਾ ਲੱਗੀਆਂ ਹੋਈਆਂ ਆ ਤੁਹਾਨੂੰ, ਜੈਂਟਸ ਕਮੀਜ਼ਾਂ ਕਾਫੀ ਮੋਟੀਆਂ ਮੋਟੀਆਂ ਕਮੀਜ਼ਾਂ ਤੁਹਾਨੂੰ ਮਿਲ ਜੂਗੇ, ਜੈਕਟਾਂ ਮਿਲ ਜੂਗੀਆਂ, ਦੇਖ ਸਕਦੇ ਆ। ਤੇ ਇੱਧਰ ਜੈਕਟਾਂ ਲੱਗੀਆਂ ਹੋਈਆਂ, ਇੱਧਰ ਵੀ ਸਾਹਮਣੇ ਵੀ ਜੈਕਟਾਂ ਲੱਗੀਆਂ ਹੋਈਆਂ ਆ, ਕਾਫੀ ਮੋਟੇ ਮੋਟੇ ਦੇਖ ਸਕਦੇ ਪਜਾਮੇ ਲੱਗੇ ਹੋਏ ਆ। ਤੇ ਇੱਧਰ ਵੀ ਜੈਂਟਸ ਪਜਾਮੇ ਲੱਗੇ ਹੋਏ ਆ, ਦੇਖ ਸਕਦੇ ਆ। ਇੱਧਰ ਵੀ ਜੈਂਟਸ ਜੈਕਟਾਂ ਵਗੈਰਾ ਲੱਗੀਆਂ ਹੋਈਆਂ, ਕਮੀਜ਼ਾਂ ਵਗੈਰਾ ਕਾਫੀ ਮੋਟੀਆਂ ਮੋਟੀਆਂ ਮਿਲ ਜੂਗੀਆਂ। ਤੇ ਪਜਾਮੇ ਵੀ ਇੱਧਰ ਕਾਫੀ ਮੋਟੇ ਮੋਟੇ ਲੱਗੇ ਹੋਏ ਆ, ਤੇ ਦੇਖ ਸਕਦੇ ਆ ਸਰਦੀਆਂ ਦੇ, ਬਿਲਕੁਲ ਸਰਦੀਆਂ ਜੈਕਟਾਂ ਲੱਗੀਆਂ ਹੋਈਆਂ ਆ ਤੇ ਕਾਫੀ ਸਸਤੀਆਂ ਸੇਲਾਂ ਲੱਗੀਆਂ ਹੋਈਆਂ ਇੱਥੇ। ਤੇ ਲੋ ਜੀ, ਤੁਹਾਨੂੰ ਸੋਫਿਆਂ ਤੇ ਕਵਰ ਵੀ ਮਿਲ ਜੂਗੇ, ਇਸ ਤਰ੍ਹਾਂ ਦੇ ਮਿਲ ਜੂ। ਲੋ ਜੀ, ਇੱਧਰ ਵੀ ਸੇਲ ਵਗੈਰਾ ਲੱਗੀ ਹੋਈ ਹੈ, ਦੇਖ ਸਕਦੇ ਆ। ਇੱਧਰ ਵੀ ਸੇਲ ਲੱਗੀ ਹੋਈ ਹੈ ਸੌ ਸੌ ਰੁਪਏ। ਇੱਧਰ ਡੇਢ ਡੇਢ ਸੌ ਨੂੰ ਸੇਲ ਲੱਗੀ ਹੋਈ ਹੈ, ਦੇਖ ਸਕਦੇ ਆ ਡੇਢ ਸੌ ਨੂੰ। ਲੋ ਜੀ, ਇੱਧਰ ਡੇਢ ਡੇਢ ਸੌ ਦੇ ਦੋ ਲੱਗੇ ਹੋਏ ਆ।
ਲਓ ਜੀ, ਲਓ ਜੀ, ਇੱਧਰ ਡੇਢ ਡੇਢ ਸੌ ਦੋ। ਇੱਧਰ ਪਜਾਮੇ, ਗਰਮ ਪਜਾਮੇ ਲੱਗੇ ਹੋਏ ਆ, ਦੇਖ ਸਕਦੇ ਜੈਂਟਸ ਪਜਾਮੇ। ਤੇ ਇੱਧਰ ਵੀ ਸੌ ਸੌ ਦੀਆਂ ਸੇਲਾਂ ਲੱਗੀਆਂ ਹੋਈਆਂ, ਦੇਖ ਸਕਦੇ ਆ ਸਾਹਮਣੇ। ਤੇ ਡੇਢ ਸੌ ਡੇਢ ਸੌ ਇੱਧਰ ਲੱਗੀ ਹੋਈ ਆ, ਡੇਢ ਡੇਢ ਸੌ ਦੇ ਦੋ ਲੱਗੀਆਂ ਹੋਈਆਂ, ਦੇਖ ਸਕਦੇ ਆ ਜੀ। ਇੱਧਰ ਵੀ ਜੈਂਟਸ ਪਜਾਮੇ ਤੁਹਾਨੂੰ ਮਿਲ ਜੂਗੇ, ਨਾਈਟ ਸੂਟ ਲੇਡੀਜ਼ ਮਿਲ ਜੂਗੇ, ਜੈਕਟਾਂ ਮਿਲ ਜੂਗੀਆਂ, ਬੱਚਿਆਂ ਦੀਆਂ ਜੈਕਟਾਂ ਮਿਲ ਜੂਗੀਆਂ, ਦੇਖ ਸਕਦੇ ਆ। ਲਓ ਜੀ, ਕਾਫੀ ਸਸਤੀਆਂ ਸੇਲਾਂ ਲੱਗੀਆਂ ਹੋਈਆਂ ਆ। ਤੇ ਇੱਧਰ ਵੀ ਜੈਂਟਸ ਪਜਾਮੇ ਮਿਲ ਜੂਗੇ। ਲਓ ਜੀ, ਇੱਧਰ ਸੌ ਸੌ ਰੁਪਏ ਲੱਗੇ ਹੋਈਆਂ, ਸੌ ਸੌ ਰੁਪਏ ਸੇਲ ਲੱਗੀ ਹੋਈ ਹੈ, ਦੇਖ ਸਕਦੇ ਆ ਸਾਹਮਣੇ। ਲਓ ਜੀ, ਲਓ ਜੀ, ਕਾਫੀ ਇੱਥੇ ਵੀ ਤੁਹਾਨੂੰ ਜੈਕਟਾਂ ਮਿਲ ਜੂਗੀਆਂ, ਜੈਂਟਸ ਜੈਕਟਾਂ ਮਿਲ ਜੂਗੀਆਂ, ਕੋਟੀਆਂ ਮਿਲ ਜੂਗੀਆਂ, ਕੋਟ ਮਿਲ ਜੂਗੇ ਤੁਹਾਨੂੰ। ਸੌ ਸੌ ਰੁਪਏ ਵੀ ਸੇਲ ਲੱਗੀ ਹੋਈ ਆ। ਇਸ ਤਰ੍ਹਾਂ ਦੇ ਸੇਲਾਂ ਲੱਗੀਆਂ ਸੌ ਸੌ ਰੁਪਏ। ਲਓ ਜੀ, ਇੱਧਰ ਇਸ ਤਰ੍ਹਾਂ ਦੇ ਗਰਮ ਕਮੀਜ਼ਾਂ ਮਿਲ ਜੂਗੀਆਂ, ਦੇਖੋ ਤੁਸੀਂ ਦੇਖ ਸਕਦੇ ਆ। ਜੈਕਟਾਂ ਵਗੈਰਾ ਵੀ ਮਿਲ ਜੂਗੇ ਤੁਹਾਨੂੰ, ਕਾਫੀ ਮਟੀਰੀਅਲ ਇੱਥੇ ਗਰਮ। ਤੇ ਦੇਖ ਸਕਦੇ ਜੈਕਟਾਂ, ਕਮੀਜ਼ਾਂ, ਜੈਂਟਸ ਕਮੀਜ਼ਾਂ, ਜੈਂਟਸ ਜੈਕਟਾਂ ਵਗੈਰਾ, ਲੇਡੀਜ਼ ਜੈਕਟਾਂ ਮਿਲ ਜੂਗੀਆਂ ਤੁਹਾਨੂੰ ਕਾਫੀ ਸਸਤੀਆਂ।